ਸਭ ਤੋਂ ਪਹਿਲਾਂ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਅੰਦਰ ਹਵਾਈ ਅੱਡਿਆਂ ਤੇ ਸਿੱਖ ਕਰਮਚਾਰੀਆਂ ਨੂੰ ਕਿਰਪਾਨ ਪਹਿਨ ਕੇ ਡਿਊਟੀ ਕਰਨ ਤੋਂ ਰੋਕਣ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਆਪਣੇ ਹੀ ਦੇਸ਼ ਅੰਦਰ ਇਹ ਵਿਤਕਰਾਰ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਹੈ ਇਹ ਭਾਰਤ ਸੰਵਿਧਾਨ ਦੀ ਵੀ ਉਲੰਘਣਾ ਹੈ ਕਿਉਂਕਿ ਇਸ ਲਈ ਸਿੱਖਾਂ ਨੂੰ ਕਕਾਰਾਂ ਸਮੇਤ ਦੇਸ਼ ਅੰਦਰ ਹਵਾਈ ਸਫ਼ਰ ਕਰਨ ਤੇ ਆਪਣੀ ਧਾਰਮਿਕ ਮਾਨਤਮਾਨਤਾਵਾਂ ਨੂੰ ਨਿਭਾਉਣ ਦਾ ਪੂਰਾ ਅਧਿਕਾਰ ਹੈ। ਦੁੱਖ ਦੀ ਗੱਲ ਹੈ ਕਿ ਸਿੱਖਾਂ ਨੂੰ ਪਹਿਲਾਂ ਵੀ ਦੇਸ਼ ਅੰਦਰ ਕਕਾਰ ਪਹਿਨ ਕੇ ਪ੍ਰਖਿਆਮਾਨ ਦੇਣ ਅਤੇ ਡਿਊਟੀ ਕਾਰਨ ਸਮੇਂ ਬਾਰ-ਬਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕਰਕੇ ਸਰਕਾਰਾਂ ਨੂੰ ਦਿਸ਼ਾ-ਨਿਰਦੇਸ਼ ਦੀ ਮੰਗ ਵੀ ਕੀਤੀ ਹੋਈ ਹੈ। ਇਹ ਸਾਡਾ ਜਿਹੜੇ ਪਿੱਛੇ ਰਾਜਸਥਾਨ ਦੇ ਵਿੱਚ ਦੋ ਬੱਚੀਆਂ ਜੁਡੀਸ਼ੀਅਲ ਸਰਵਿਸ ਦੇ ਵਿੱਚ ਐਗਜ਼ਾਮੀਨੇਸ਼ਨ ਦੇ ਗਈਆਂ ਸੀ ਉਹਨਾਂ ਦੇ ਵਿੱਚੋਂ ਇੱਕ ਬੱਚੀ ਆ ਜਿਹੜਾ ਅਸੀਂ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਲਖਵੀਰ ਸਿੰਘ ਸਾਡਾ ਮੀਤ ਸਕੱਤਰ ਵੱਲੋਂ ਪਟੀਸ਼ਨ ਪਾਈ ਹਾਈ ਸੁਪਰੀਮ ਕੋਰਟ ਚ ਅੰਤਰ ਕਮੇਟੀ ਇਸ ਬੇਹੱਦ ਗੰਭੀਰ ਮਾਮਲੇ ਤੇ ਹਰ ਪੱਧਰ ਤੇ ਆਵਾਜ਼ ਉਠਾਉਣ ਅਤੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਲਈ ਖਾਣ ਦੀ ਬਚਨ ਬੱਤਾ ਪਰਗਟਾਉਂਦੀ ਹੈ ਤੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਪੰਜ ਮੈਂਬਰੀ ਇੱਕ ਡੈਲੀਗੇਟ ਵੀ ਨਿਸ਼ਿਤ ਕੀਤਾ ਗਿਆ ਜਿਹਦੇ ਵਿੱਚ ਸਰਦਾਰ ਰਗੂਜੀਤ ਸਿੰਘ ਜੀ ਬਿਰਕ ਸਾਡੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਕਲਿਆਣ ਸਾਡੇ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰ ਸਕੱਤਰ ਤੇ ਸਰਦਾਰ ਕਲਵਾਨ ਸਿੰਘ ਮੰਨਣ ਸਾਡੇ ਮੁਖ ਸਕੱਤਰ ਤੇ ਨਾਲ ਸਕੱਤਰ 85 ਸਾਡੇ ਸਰਦਾਰ ਪ੍ਰਤਾਪ ਸਿੰਘ ਇਹ ਪੰਜੇ ਹੀ ਥੋੜੇ ਦਿਨਾਂ ਦੇ ਵਿੱਚ ਹੀ ਸਿਵਲ ਐਵੀਏਸ਼ਨ ਮਿਨਿਸਟਰ ਤੇ ਸਰਕਾਰ ਨੂੰ ਜਾ ਕੇ ਇਹ ਆਪਣੇ ਉਹ ਆਪਣੀ ਰਿਪਰੈਜੈਂਟੇਸ਼ਨ ਦੇਣਗੇ ਆ ਇੱਕ 30 10 24 ਦੀ ਇੱਕ ਸਾਡੇ ਕੋਲ ਨੋਟੀਫਿਕੇਸ਼ਨ ਆ ਇਹ ਜਿਹੜੀ ਸਰਕਾਰ ਨੇ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਟੀ ਉਡਾਨ ਭਵਨ ਵੱਲੋਂ ਇਹ ਜਾਰੀ ਹੋਈ ਆ ਇਹਦੇ ਵਿੱਚ ਸਪੈਸੀਫਿਕ ਤੌਰ ਦੇ ਉੱਤੇ ਇਹ ਚਾਰ ਲਾਈਨਾਂ ਕਿਰਪਾਨ ਨਾਲ ਸੰਬੰਧਿਤ ਲਿਖੀਆਂ ਪਈਆਂ ਕਿਉਂਕਿ ਸਿੱਧੇ ਸ਼ਬਦਾਂ ਚ ਕਿਰਪਾਨ ਉਦਾਂ ਸਾਡੇ ਕਕਾਰਾਂ ਦੇ ਤੌਰ ਤੇ ਸੀਰੀ ਸਾਹਿਬ ਕਹਿੰਦੇ ਕਿਰਪਾਨ ਕੈਰੀਡ ਬਾਈ ਸਿੱਖ ਪੈਸੰਜਰ ਨਾਟ ਪਰਮਿਟਿਡ ਫਾਰ ਸਟਾਫ ਔਨ ਐਨੀ ਐਂਟਰੀ ਔਰ ਪਰਸਨ ਇਨ ਡੋਮੈਸਟਿਕ ਰੂਟਸ ਆਫ ਫੁਲੀ ਡੋਮੈਸਟਿਕ ਫਲਾਈਟਸ ऑपरेटिंग फ्रॉम डोमेस्टिक टर्मिनल्स आर अलाउड हाउएवर ब्लेड ऑफ करपान शोड नॉट एक्सीड 15 22 24 सीएम सेंटीमीटर 6 इंच एंड टोटल लेंथ ऑफ द करपान शोड नॉट एक्सीड 9 इंच ए मेरा कहना तो भाव के सानू ਬਾਹਰ ਦੇਸ਼ਾਂ ਤੋਂ ਵਿਦੇਸ਼ਾਂ ਦੇ ਵਿੱਚ ਅਸੀਂ ਲੜਾਈਆਂ ਲੜੀਆਂ ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ ਬਹੁਤਿਆਂ ਥਾਂਾਂ ਦੇ ਉੱਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਾਨਤਾਵਾਂ ਮਿਲ ਗਈਆਂ ਪਰ ਭਾਰਤ ਸਰਕਾਰ ਮੈਂ ਸਮਝਦਾ ਇਹੋ ਜਿਹੀ ਜਿੱਦਾਂ ਇੱਕ ਦੋਖਦਰੀ ਆਰ ਲਾ ਕੇ ਦੇਖਣੀ ਹੁੰਦੀ ਆ ਇਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਨੂੰ ਜਾ ਕੇ ਡੈਪੂਟੇਸ਼ਨ ਔਰ 15-20 ਦਿਨਾਂ ਦੇ ਵਿੱਚ ਸਾਰਾ ਇਹਦਾ ਰਿਜ਼ਲਟ ਕੱਢਣਗੇ ਫੋਰ 올 ਯੋਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ Call or scan QR code to contact us. Rodis Inc million miles with smile or scan QR code to contact us. Flankbird truck repair trust we build in truck repair or scan QR code to contact us. The masala twist Oxnard find authentic Indian cuisine or scan QR code to contact us. Pizza twist taste with twist order today call or visit website or scan QR code to contact us. New India market or scan QR code to contact us. Taba Indian Cuisine, Tracy find authentic Indian cuisine in Tracy or scan QR code to contact us. Bila Market scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza scan this QR code to contact us. Apa kadahi made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.